ਹਾਂਜੀ ਬਾਬੇ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਤੇ ਕਬੂਤਰ ਛੱਡਦੀ ਆ ਬਾਹਰ ਅੱਜ ਨਾ। ਛੱਡਦੇ ਵੈਸੇ ਰੋਜ਼ ਹੀ ਨੇ, ਅੱਗੇ ਡੈਡੀ ਛੱਡ ਦਿੰਦਾ, ਡੈਡੀ ਖੇਤ ਗਿਆ ਤੇ ਮੈਂ ਛੱਡ ਦਿੰਦਾ। ਚਲੋ ਅੰਦਰ ਬਿੱਲੀ ਵੇਖ ਲਈ ਬਾਹਰ ਇੱਥੇ ਨਾ ਸਾਡੇ ਕਮਰੇ ਬਿੱਲੀ ਰਹਿੰਦੀ ਆ, ਪਤਾ ਨਹੀਂ ਕੀ ਮਤਲਬ ਵੀ ਇੱਥੋਂ ਨਿਕਲ ਕੇ ਬਾਹਰ ਫੜ ਲੈਂਦੀ, ਕਿਉਂਕਿ ਇੱਥੇ ਸਮਾਨ ਸਮੂਨ ਬਾਹਲਾ ਪਿਆ ਬਾਈ। ਤੇ ਵੇਖਿਆ ਅੰਦਰ ਤੈਨੂੰ ਛੱਡ ਦੀ ਹੁਣ। ਆ ਜਾਓ ਬੱਤਾ, ਆ ਜਾਓ ਆ ਜਾਓ ਆ ਜਾਓ, ਚਲੋ ਚਲੋ ਬਾਹਰ ਚਲੋ। ਦੇਖੋ ਕਬੂਤਰ, ਚਲੋ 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 ਚਲੋ। ਲਓ ਇਦਾਂ ਤੈਨੂੰ ਪਾ ਦੀ ਹੁਣ ਆਪਾਂ ਨਾ, ਤੇ ਫੇਰ ਤੁਹਾਨੂੰ ਦਿਖਾਉਣੇ ਹੈਗੇ। ਤੇ ਕੋਠੇ ਤੇ ਅਸੀਂ ਵੀਡੀਓ ਅਪਲੋਡ ਕਰਨਾ ਆਪਾਂ ਨਾ, ਤੇ ਵੀਡੀਓ ਅਪਲੋਡ ਕਰਤੀ। ਤੇ ਮੈਂ ਤਾਂ ਕਈ ਦਿਨਾਂ ਬਾਅਦ ਆਇਆ ਸੀਗਾ ਤੇ ਇੱਥੇ ਆਪਣਾ ਇੱਕ ਜਾਨਵਰ ਬੈਠਾ ਆਂਡਿਆਂ ਤੇ ਨਾ, ਕੋਲੇ ਪਾਣੀ ਪਿਆ ਦੇ, ਡਟੀਰੀ ਬੈਠੀ ਹੈ। ਲਓ ਜੀ, ਡਰਦੀ ਵੀ ਨਹੀਂ ਇਹ, ਬੰਦਾ ਡਰਦਾ ਤੋਂ, ਇਹ ਨਹੀਂ ਡਰਦੀ। ਮਤਲਬ ਇੱਥੇ ਆਂਡੇ ਉਂਡੇ ਲਾਈ ਪਏ ਤੇ ਵਿਚਾਰੀ ਆਪਦੇ ਨਾ। ਤੇ ਚਲੋ ਚੰਗੀ ਗੱਲ ਆ, ਬੈਠੇ ਰਹਿੰਦੇ, ਆਪਾਂ ਕਿਹੜਾ ਛੇੜਦੇ ਨੂੰ ਨਾ। ਤੇ ਚਲੋ ਚਲੋ ਥੱਲੇ ਚੱਲਦੇ ਹਾਂ ਤੇ ਫਿਰ ਰੋਟੀ ਰੂਟੀ ਖਾ ਕੇ ਚੱਲਾਂਗੇ ਮਨਪ੍ਰੀਤ ਕੋਲੇ। ਤੇ ਬਾਹਰ ਖੁੱਲ ਗਏ ਤੇ ਆ ਗਏ ਇੱਧਰ ਆਪਾਂ ਪੀਣਾ ਉਸ ਤੇ ਤਿੰਨ ਚਾਰ ਕਬੂਤਰ ਆਪਣੇ ਉੱਡੇ ਫਿਰਦੇ, ਠੀਕ ਹੈ। ਤੇ ਬਾਕੀ ਅੱਜ ਮੌਸਮ ਜ਼ਿਆਦਾ ਹੀ ਖਰਾਬ ਹੋਇਆ, ਵੇਖੋ ਹਵਾ ਹੁਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈਗੀ। ਤੇ ਇੱਧਰ ਸਾਡਾ ਲੀਓਪ੍ਰੀਤ ਤੇ ਮਨਪ੍ਰੀਤ ਮਨਪ੍ਰੀਤ ਵਰਗੇ ਗਏ ਆ, ਤੇ ਆਪਣੇ ਮਿੱਤਰ ਰਮੋਲ ਤੇ ਜਿਹੜਾ ਮੁੰਡਾ ਉੱਥੇ ਮੁਕਤਸਰ ਵਾਲੇ, ਤੇ ਉਹ ਮਤਲਬ ਤਿੰਨੇ ਗਏ ਆ, ਮਤਲਬ ਬਾਜ ਕੇ ਯਾਰ ਖਣੀ ਕੰਮ ਕਬੂਤਰ ਕਬੂਤਰ ਲੈਣ ਗਏ, ਖਣੀ ਐ ਕੁਛ ਹੀ ਕਰਨ ਗਏ ਆ। ਤੇ ਮੈਂ ਚੱਲਦਾ ਗੋਸ਼ੇ ਕੋਲੇ, ਗੋਸ਼ੇ ਦਾ ਫੋਨ ਆਇਆ ਸੀ ਮੈਨੂੰ ਤੇ ਕਹਿੰਦਾ ਮੇਰੇ ਕਬੂਤਰ ਰੰਗ ਜਿਹਾ ਲਵਾ ਕੇ ਜਾ, ਤੇ ਸ਼ਾਇਦ ਜਿਹੜਾ ਪੰਦਰਾਂ ਤਰੀਕ ਨੂੰ ਛੱਡਣੀ ਬਾਜੀ ਆਪਾਂ ਨਾ। ਤੇ ਬਾਕੀ ਚੱਲ ਕੇ ਵੇਹਣੇ ਕੀ ਬਣਦਾ ਹੈਗਾ। ਲਓ ਜੀ ਆ ਗਏ ਗੋਸੇ ਕੋਲੇ।
ਮੈਂ ਆਪ
ਬਈ ਰੰਗ ਤਾਂ ਮੈਂ ਲਾਉਂਗਾ, ਦੱਸਣਾ ਮੈਨੂੰ ਕੀ ਵਾ, ਟੂਸੇ ਉਹੀ ਕਰਨੇ ਨੇ,
ਚੱਲ ਮੈਂ ਦੱਸੂਗਾ ਤੈਨੂੰ। ਉਸੇ ਵਧਾ ਕੇ ਫੁੱਲ ਚੌੜੇ।
ਚੌੜੇ ਕਰਨੇ ਆ, ਬਸ ਚੌੜੇ ਆਪਾਂ ਕਰ ਦਿਆਂਗੇ। ਇੱਕ ਦੇ ਲਾਉਣਾ ਬਸ ਕਬੂਤਰੀ ਦੇ।
ਹਾਂ, ਰੰਗ ਕਿਹੜਾ ਹੈ ਇਹ?
ਕਾਹਦੇ ਵਾਸਤੇ ਲਾ ਰਿਹਾ ਵੀ ਰੰਗ ਤੂੰ ਇਹ?
ਤੇ ਕੀੜੇ ਆ ਇਹਦੇ ਬਾਰੇ।
ਅੱਜ ਕੀ ਕੱਲ ਨੂੰ?
ਕੱਲ ਨੂੰ ਕੱਲ।
ਕੱਲ ਨੂੰ ਗੇੜੇ ਪੰਦਰਾਂ ਵਾਲੀ ਬਾਈ ਵਾਸਤੇ।
ਹਾਂਜੀ।
ਤੇ ਫਿਰ ਆਪਾਂ ਇਕੱਠੇ ਚੱਲਣਾ ਉੱਥੇ ਬਈ।
ਹਾਂ, ਮੈਂ ਨਹੀਂ ਜਾਂਦਾ, ਝੰਡੀ ਚੱਲੀ।
ਪੋ ਤੇਰਾ ਪਤਾ ਹੀ ਕੋਈ ਨਹੀਂ, ਕੱਲ ਤੂੰ ਕੁਝ ਹੋਰ ਕਹੀ ਜਾਂਦਾ ਸੀ, ਅੱਜ ਤੂੰ ਕੁਝ ਹੋਰ ਕਹਿੰਦਾ, ਕੱਲ ਨੂੰ ਕੀ ਬੋਲੂ ਤੇਰਾ।
ਐਂ ਕਹੂ ਤੇ ਬਿੱਠ ਦੇਖ ਮਾਰੀ ਉਹਦੇ।
ਤਾਂ ਕੱਢ ਭਾਇਆ ਮਾਇਆ ਵੱਡਲਾ ਹੀ ਮਾਰੀ ਪਿਆ, ਕਮਾਲ ਹੋ ਗਿਆ। ਹਾਂ ਚੱਲ ਕੱਢ ਕਬੂਤਰੀ, ਰੰਗ ਲਾਈ ਕੇ ਆਪਾਂ ਇਹਦੇ।
ਆਲਾ ਫੜ ਰੰਗ ਤੋੜੇ ਦਾ ਤੇ ਤੋੜਨਾ ਨਹੀਂ, ਉਹ ਡੋਲਣਾ ਨਹੀਂ ਤੋੜ ਤੇ।
ਆ ਤੂੰ ਰੰਗ ਰੁੜਦਾ ਵੀ ਹੁੰਦਾ ਹੱਲ ਜੇ ਕਿਵੇਂ ਗਿਆ ਤੂੰ?
ਉਹ ਜਲਦੀ ਓ ਯਾਰ, ਕੋਈ ਨਹੀਂ ਕਰ ਜਾ ਤੇਰਾ ਇੱਕ।
ਕੱਢ ਦੀ ਬਾਹਰ ਤੂੰ ਰੰਗ ਲਾਈ ਕਰਾਂ। ਉਹ ਜੀ ਕਰਤਾ ਗੂੜਾ ਰੰਗ, ਹਰਾ ਟੂਸਾ ਗੁਲਾਬੀ ਟੂਸਾ, ਸੱਜਾ ਹਰਾ ਖੱਬਾ ਗੁਲਾਬੀ। ਓਕੇ ਆ, ਕੋਈ ਟੌਰੀ ਟੂਰੀ ਤੇ ਨਹੀਂ ਕਰਨੀ ਮੁੰਡਿਆ?
ਨਹੀਂ ਕਰ।
ਸੈੱਟ ਆ ਜਾਵਾਂ ਵਾਲਾ। ਠੀਕ ਹੈ ਜੀ, ਰੰਗ ਲਾਤਾ ਜੀ। ਗੋਹੇ ਦੇ ਕਬੂਤਰ ਰੰਗ ਲਾ ਕੇ ਆ ਗਏ ਇਹਦੇ ਤੇ, ਚੋਬਰ ਵੀ ਪੇਪਰ ਪੂਪਰ ਦੇ ਕੇ ਆ ਗਿਆ, ਉਹਦਾ ਪ੍ਰੈਕਟੀਕਲ ਦੇ ਕੇ ਆ ਗਿਆ ਅੱਜ। ਤੇ ਮੰਜਾ ਕੱਢ ਲਗੇ ਬਾਹਰ ਹੁਣ ਤੇ ਪੈਨੇ ਇੱਥੇ ਬਾਹਰ। ਕਬੂਤਰ ਅੱਜ ਚਾਰ ਕੇ ਪੰਜ ਉੱਡੇ ਫਿਰਦੇ ਆਪਣੇ, ਚਾਰ ਪੰਜ ਕਬੂਤਰ ਉੱਡੇ ਫਿਰਦੇ ਨਾ, ਚਾਰ ਮੱਲਾ ਪੰਜ ਲੱਗੇ ਮੇਰੇ ਤੋਂ, ਪਰ ਹੈ ਚਾਰ ਹੀ ਹੈ ਨਾ।
ਚਲੋ ਮੰਜਾ ਕੱਢਦੇ ਬਾਹਰ ਤੇ ਪੈਨੇ ਉੱਥੇ ਨਹੀਂ ਉਹ ਆ ਜਾਣਗੇ। ਹਾਂਜੀ ਬਾਬਿਓ, ਤੇ ਹੁਣ ਮੰਜਾ ਕੱਢ ਕੇ ਪਏ ਆ ਬਾਹਰ, ਠੀਕ ਹੈ। ਤੇ ਸਾਰਾ ਦਿਨ ਵੀਡੀਓ ਨਹੀਂ ਬਣਾਈ, ਠੀਕ ਆ। ਤੇ ਕਬੂਤਰ ਕਬਾਤਰ ਵੀ ਉਡਾਏ ਸੀਗੇ ਤੇ ਉਹ ਵੀ ਬਹਾ ਬਹੂ ਲਏ ਸੀ। ਤੇ ਅੱਜ ਵਾਲੀ ਵੀਡੀਓ ਮਤਲਬ ਛੋਟੀ ਆ ਇਹ, ਤੇ ਕੱਲ੍ਹ ਨੂੰ ਕੋਸ਼ੇ ਦੇ ਕਬੂਤਰ ਦੇ ਗੇੜੇ ਆ, ਆਪਣੇ ਦੇ ਵੀ ਆ, ਤੇ ਵਿੱਚ ਹੀ ਐਡ ਕਰਦੇ ਆ ਵੀਡੀਓ ਇਹ। ਤਾਂ ਕਰਕੇ ਮੈਂ ਕਿਹਾ ਚੱਲ ਮਾੜੀ ਮੋਟੀ ਕਲਿੱਪ ਜੀ ਸ਼ੂਟ ਕਰ ਦਈਏ। ਅੱਜ ਵੀਡੀਓ ਨਹੀਂ ਬਣੀ, ਬੈਠੇ ਰਹੇ ਮਤਲਬ ਗੱਲਾਂ ਬਾਤਾਂ ਕਰੀਏ। ਮਿੱਤਰ ਆਏ ਸੀ ਬਾਹਰੋਂ ਆਪਣੇ ਨਾ ਮੁਕਤਸਰ ਵਾਲੇ, ਤੇ ਚਲੋ ਵੇਹਣੇ ਹੈਗੇ।
ਓਏ ਮੇਰੇ ਤਿੰਨ ਕਬੂਤਰਾਂ ਚੱਕ ਲਈਆਂ ਤੇ ਤਿੰਨ ਕਬੂਤਰ
ਰੰਗ ਲਾਉਣ ਦੀ ਕਰਦੇ ਆਂ ਤਿਆਰੀ। ਤਿੰਨ ਕਬੂਤਰੀਆਂ ਕੱਢ ਲਈਆਂ, ਤਿੰਨ ਕੱਢਣੇ ਕਬੂਤਰ।
ਹਾਂਜੀ, ਤਿੰਨ
ਲਾ ਯਾਰ, ਲੈ ਆ ਓਏ।
ਕਬੂਤਰੀ ਕੱਢਣੀ ਹੈ।
ਕਬੂਤਰਾਂ ਦਾ ਕੱਢ ਉਹ ਕਬੂਤਰ ਨਹੀਂ ਕੱਢਣਾ, ਕਬੂਤਰ ਨਾਲ ਤਾਂ ਨਹੀਂ ਪਾਉਣੇ ਇਹਨਾਂ ਦੇ, ਇਹਨਾਂ ਨੂੰ ਲਾ ਕੇ ਛੱਡ ਕੇ ਫਿਰ ਪਾਵਾਂਗੇ ਆਪਾਂ, ਕੋਈ ਦਿੱਕਤ ਨਹੀਂ।
ਕੱਢਣਾ ਕਿਉਂ? ਰੰਗ ਲਾਉਣਾ।
ਠੀਕ ਹੈ, ਓਕੇ ਸਰ ਜੀ।
ਹਾਂ ਹਾਂ
ਕੱਢ ਲਈ ਕਬੂਤਰੀ ਬਾਹਰ ਆਪਾਂ, ਤੇ ਲਓ ਬਾਬਿਓ, ਤੇ ਆਪਾਂ ਹੁਣ ਲਾਉਣੇ ਆ ਰੰਗ।
ਹਾਂਜੀ।
ਬਾਬਿਓ ਆਪਾਂ ਲਾਉਣੇ ਰੰਗ, ਆਪਾਂ ਲਾਉਣੇ ਆ ਰੰਗ।
ਬਾਬੇ ਕਬੂਤਰ ਭਾਈ ਨੇ ਬਸ ਬਹਿ ਜਾ ਬਹਿ ਜਾ।
ਮੇਰਾ ਸਾਹ ਝੇਟ ਕਿਆ ਆ ਰਿਹਾ ਗੁਲਾਬੀ ਦਾ।
ਕੰਜਰ ਦੀ ਤਾਂ ਕਿੱਥੇ ਰੁਕੋ ਯਾਰ, ਪੁਰਾਣਾ ਰੰਗ ਹੀ ਨਹੀਂ ਯਾਰ ਹੈ। ਗੁਲਾਬੀ ਕੀ ਰੰਗ ਸੀ ਦੇ?
ਹਾਂ ਇੱਧਰ ਦੂਸਰਾ ਡੰਡੇ ਵਾਲੀ।
ਗੁਲਾਬੀ। ਹਾਂ
ਹਰਾ ਟੂਸਾ ਉਹਦਾ, ਦੂਜਾ ਸੱਜਾ ਤੇ ਗੁਲਾਬੀ ਡੰਡਾ।
ਅੱਛਾ ਆਏ ਹੋਊਗਾ ਬਾ ਫਿਰ ਠੀਕ ਆ।
ਹਾਂ ਵੇਲਾ ਡੰਡਾ ਹੀ ਹੈ ਚੱਲੇ ਸੀ।
ਆ ਲੈ ਫਿਰ ਕੱਢ ਸੱਜਾ ਟੂਸਾ ਕਰਕੇ ਹਰਾ ਇਹਦਾ।
ਹੂੰ ਸੱਜਾ ਟੂਸਾ ਹਰਾ ਤੇ ਖੱਬਾ ਡੰਡਾ।
ਸਿਲਕੀ ਇਹ ਵਾਲੇ ਆ ਭਾਈ, ਸਿਲਕੀ ਸਮੂਥ ਵਾਲੋਂ ਕੇ ਲਈ ਕਲੀਨਿਕ ਪਲੱਸ ਅਪਣਾਏ।
ਹੂੰ ਲਓ ਜੀ, ਰੰਗ ਲਾ ਦਈਏ ਪਹਿਲਾਂ ਤੇ ਫਿਰ ਤੁਹਾਨੂੰ ਦਿਖਾਉਣੇ ਆਪਾਂ, ਠੀਕ ਹੈ।
ਨੋਮਾ ਖਾਣਾ ਥੋੜਾ ਛੋਟਾ ਹਨਾ।
ਹੂੰ ਹਾਂ, ਇਹ
ਤੇ ਆਪਾਂ ਰੰਗ ਲਾਉਣਾ ਕਰਤਾ ਸਟਾਰਟ।
ਚੌਥੇ ਕੰਮ ਤੇ ਆ ਗਈ, ਚੌਥੇ
ਹੈਂ, ਚੌਥੇ ਖੰਭ ਦੇ ਤਿੰਨ ਖੰਭ ਲੱਗ ਚੁੱਕੇ ਜੀ।
ਚੌਥੇ ਤੇ ਆ ਗਈ, ਪੰਜਵੇਂ ਤੇ ਕੋਲ ਦਿਖਾਵਾਂਗੇ।
ਜਦੋਂ ਪੰਜਵੇਂ ਤੇ ਆ ਕੇ ਤੁਹਾਨੂੰ ਫੇਰ ਦਿਖਾਵਾਂ, ਠੀਕ ਆ। ਇਹਦਾ ਟੂਸਾ ਕਰਤਾ ਹਰਾ, ਸੱਜਾ ਹਰਾ,
ਪਾਸੇ ਹੋਇਆ
ਹਰਾ ਸੱਜੋ ਹਰੋ ਟੂਸੋ
ਹਰਾ ਟੂਸਾ ਕਰਤਾ ਜੀ। ਤੇ ਇੱਕ ਕਰਨਾ ਤੇ ਗੁਲਾਬੀ ਡੱਡਾ, ਤੇ ਤੁਹਾਨੂੰ ਦਿਖਾਉਣਾ ਦੂਜੇ ਪਾਸੇ ਗੁਲਾਬੀ ਡੰਡਾ ਕਰਨਾ।
ਦੂਜੇ ਪਾਸੇ
ਜੀ। ਇਹ ਹਰੇ ਟੂਸਿਆਂ ਵਾਲੀ ਕਬੂਤਰੀ ਹੈ ਜੀ ਹਮਾਰੀ।
ਹਰਾ ਗੁਲਾਬੀ ਟੂਸਾ ਜੀ।
ਹਰਾ ਗੁਲਾਬੀ ਟੂਸਾ ਦਾ।
ਜੀ। ਇਹਦਾ ਕਰਤਾ ਹਰਾ ਟੂਸਾ, ਦਵਣੀ ਜੀ ਸੁਕਾਈ ਜਾਂਦੇ ਨੇ।
ਲਓ ਜੀ, ਸੱਜਾ ਹਰਾ ਟੂਸਾ ਕਰਤਾ ਤੇ ਖੱਬਾ ਕਰਨਾ ਗੁਲਾਬੀ ਦਾ ਆਪਾਂ।
ਹੂੰ
ਤੇ ਇੱਕ ਦਾ ਕਰਤਾ ਸੱਜਾ ਹਰਾ ਟੂਸਾ ਉਹਦਾ, ਤੇ ਉਹਦੇ ਡੰਡਾ ਵੀ ਕਰਨਾ ਗੁਲਾਬੀ। ਤੇ ਛੇ ਕਬੂਤਰ ਆ, ਤਿੰਨ ਕਬੂਤਰੀਆਂ ਤੇ ਤਿੰਨ ਕਬੂਤਰ ਆ।
ਦੂ
ਤੇ ਹਜੇ ਡੇਢ ਕਬੂਤਰ ਰੰਗ ਲਾਤਾ, ਡੇਢ ਦੇ ਲੱਗੇ, ਦੋਵਾਂ ਦੇ ਲੱਗੇ ਨਹੀਂ, ਉਹਦਾ ਤਾਂ ਲਾਤਾ ਨਾ। ਤੇ ਚਲੋ ਰੰਗ ਲਾਈਏ, ਸੁਕਾਈਏ, ਦਿਖਾਉਣੇ ਹੁਣ ਬਾਅਦ ਚ ਆਪਾਂ।
ਕਬੂਤਰੀ ਨੰਬਰ ਤਿੰਨ, ਕੱਚ ਕਾਂਤ ਵਾਲੀ, ਗੁਲਾਬੀ ਕੱਚ ਗੁਲਾਬੀ ਕਾਂਤ।
ਹੂੰ
ਮੈਨੂੰ ਲੱਗਦਾ ਆਪਾਂ ਅੱਜ ਛੇ ਦੇ ਛੇ ਕਬੂਤਰ ਲਾਉਣ ਲੱਗੇ ਦਿਨ ਜੇ ਛਪਾ ਕੇ ਲੈ ਜਾਵਾਂਗੇ ਨਾ, ਜਿਹੜੇ
ਹਾਂ,
ਛੇਪੂਗਾ ਵੀ ਉਹ ਉਹ ਖੰਭਣੇ ਨਾਲ ਕੱਢਣਾ, ਥੰਬਣੇ ਲੋਏ
ਹਿਸਾਬ ਦੀ ਆਪਣੀ ਚਾਲ ਆ ਨਾ। ਨਹੀਂ ਯਾਰ ਆਪਾਂ ਟਿਕਾ ਨੂੰ ਆ ਜਾਣਾ ਤਾਂ ਕਰਕੇ
ਰੰਗ ਆਪਾਂ ਗੰਦ ਵੀ ਨਹੀਂ ਮਾਰਦੇ ਫਿਰ
ਥਾਉਣੇ ਨਾਲ ਕੱਢਣਾ।
ਆਪਾਂ ਲਿਬੜਨ ਤੋਂ ਡਰਦੇ ਆ ਯਾਰ, ਕਬੂਤਰ ਲਿਬੜਨ ਨਾ।
ਸਾਹਮਣੇ ਵੀ ਕੱਢਦੇ।
ਪਰ ਇੱਕ ਗੱਲ ਆ, ਹੁਣ ਸੁੱਕੀ ਪਤਾ ਨਹੀਂ ਮਿੰਟੋ ਮਿੰਟ ਹੀ ਜਾਂਦਾ, ਦੁਪਹਿਰ ਨੂੰ ਛੇਤੀ ਸੁੱਕੀ ਜਾਂਦਾ ਰੰਗ।
ਹੂੰ ਹੁਣ ਗਰਮੀ ਹੁਣ ਸੇਕ ਜਾ ਵੱਜਦਾ,
ਆ ਇੱਥੇ ਸੀ, ਆ ਲੈ
ਹਾਂ
ਖਿੰਨਰਾ ਫਿਰ ਉੱਡ ਜਾਂਦਾ ਗਾ।
ਕੱਢਤਾ ਸਾਹਮਣੇ ਲੈ।
ਮਾੜਾ ਦੂਰੋਂ ਕੱਢਦੇ ਸਾਰੇ ਛੁੱਡੇ ਕੱਢ ਕੋਈ ਨਹੀਂ, ਫੇਰ ਕੀ ਹੁੰਦਾ,
ਦੂਰੋਂ ਨੀ, ਇੱਥੋਂ ਬਾਹਲਾ ਘੈਂਟ ਆਉਂਦਾ। ਆ ਸੀ।
ਮੰਨ ਲੈ ਕਰ ਜਿਵੇਂ ਤੇਰਾ ਸਾਥ ਰਹਿਣਾ।
ਦੂਰੋਂ ਹੀ ਕੱਢਦੇ ਫਿਰ। ਰੰਗ ਬੜਾ ਲਾਉਂਦਾ ਲੰਮੀਆਂ ਲਾਉਂਦਾ ਨਾ ਯਾਰ। ਸਵਾਦ।
ਸਾਹਮਣੇ ਵਾਲੀ ਗੱਡੀ ਨਾਲ ਵੀਡੀਓ ਲਈ ਪਏ ਕੀ ਤੇ ਬਣਦਾ।
ਵੀਡੀਓ ਲੱਗੀ ਪਈ ਵਿੱਚੋਂ ਆਪ- ਆਪੇ ਕੱਟ।
ਹਾਂਜੀ, ਤੇ ਤੀਜੀ ਕਬੂਤਰੀ ਦੇ ਰੰਗ ਵੀ ਲਾਤਾ, ਠੀਕ ਹੈ। ਕਰਤੀ ਇਹਦੀ ਗੁਲਾਬੀ ਕੱਛ,
ਸੱਜੀ ਖੱਬੀ ਹੈ ਨਾ।
ਹਾਂ ਖੱਬੀ ਗੁਲਾਬੀ ਕੱਛ ਤੇ ਸੱਜੀ ਗੁਲਾਬੀ ਕਰਾਂਗੇ ਦੀ ਆਪਾਂ ਕਾਂਤ। ਲਾਲ ਕੇ ਰੰਗ ਫਿਰ ਦਿਖਾਉਣੇ ਆ ਤੁਹਾਨੂੰ। ਹਾਂਜੀ, ਇਹ ਕਬੂਤਰੀ ਦਾ ਰੰਗ ਕੰਪਲੀਟ ਹੋ ਗਿਆ, ਠੀਕ ਹੈ।
ਲਓ ਜੀ, ਤੂਸੇ ਡੰਡੇ ਵਾਲੀ ਦੇ
ਹਾਂ, ਟੂਸੇ ਡੰਡੇ ਵਾਲੀ ਦੇ ਸੱਜਾ ਹਰਾ ਟੂਸਾ ਤੇ ਖੱਬਾ ਗੁਲਾਬੀ ਡੰਡਾ।
ਖੱਬਾ ਗੁਲਾਬੀ ਡੰਡਾ ਡੰਡਾ। ਲਓ ਜੀ।
ਕਰੋ ਸੈਕ ਰੰਗ, ਬਾਕੀ ਉੜਦੇ ਫਿਰਦੇ ਦਿਖਾਵਾਂਗੇ ਤੁਹਾਨੂੰ ਹਨਾ। ਕਿਹੜਾ ਹੁਣ ਕਾਲ ਕਾਲ ਚਲਾਈ ਜਾਂਦਾ ਯਾਰ, ਦਿਨ ਛਿਪ ਚੱਲਿਆ ਤੇ ਸਾਨੂੰ ਆਏ ਆ ਵੀ ਭੈਣ ਆ ਤਿੰਨ ਕਬੂਤਰਾਂ ਦੇ ਹੋਰ ਲਾਉਣਾ, ਵੈਸੇ ਤਾਂ ਤੇਰਾਂ ਚੌਦਾਂ ਦੇ ਲਾਉਣਾ, ਸਾਨੂੰ ਇਸ ਤਰ੍ਹਾਂ ਤਿੰਨ ਕਬੂਤਰ ਤਿੰਨ ਕਬੂਤਰਾਂ ਕੱਢ ਲਾਂਗੇ। ਤੇ ਮੈਨੂੰ ਐਂ ਲੱਗਦਾ ਦੀਂਦਾ ਨਹੀਂ ਵੀ ਲੱਗ ਰੰਗ ਲੱਗੂ ਦੂਜੇ ਤਿੰਨਾਂ ਹੋਰਾਂ ਦੇ ਨਾ।
ਜੀ, ਇੱਧਰ ਕਰਤਾ ਗੁਲਾਬੀ ਟੂਸਾ
ਹੂੰ
ਹਾਂਜੀ,
ਤੇ ਸੱਜਾ ਹਰਾ।
ਸੱਜਾ ਹਰਾ ਖੱਬਾ ਗੁਲਾਬੀ ਜੀ।
ਆਹ ਤਾਂ ਬਹੁਤ ਵੱਡਾ, ਆਹ ਤਾਂ ਬੜਾ ਹੀ ਵੱਡਾ
ਹੂੰ, ਥਾਬੜੇ
ਆਹ ਆਹ
ਕਰ ਲਿਆ,
ਜਾ ਕੱਢਦਾ
ਕਬੂਤਰੀ ਦਾ ਵੀ ਰੰਗ ਕੰਪਲੀਟ ਹੋ ਗਿਆ ਜੀ, ਤੇ ਇੱਕ ਕਬੂਤਰੀ ਰਹਿ ਗਈ ਆਪਣੀ
ਬੜਾ ਵੱਡਾ ਕਰ ਲਿਆ ਇਹ।
ਜਾ ਸਕਾ ਲਿਆ ਯਾਰ।
ਹਨਾ, ਸੁਕਾ ਕੇ ਲਿਆਉਣਾ। ਤੇ ਦੋ ਕਬੂਤਰੀਆਂ ਰੰਗ ਹੋਇਆ ਕੰਪਲੀਟ ਤੇ ਤੀਜੀ ਦੇ ਕਰੀ ਜਾਂਦੇ ਆ।
ਹਾਏ ਹਾਏ, ਕੱਚ ਕਾਂਤ।
ਇੱਧਰ ਗੋਸ਼ਾ ਮਨ ਵਾਲਾ ਪਹੁੰਚ ਚੁੱਕਿਆ ਹੈਗਾ, ਤੀਜੀ ਦੇ ਵੀ ਲਗਭਗ ਹੋ ਗਿਆ, ਥੋੜੀ ਕਾਂਤ ਰਹਿ ਗਈ ਤੇ ਲਾਈ ਜਾਂਦੇ
ਤੀਜੀ ਦੇ ਵੀ ਹੋ ਗਿਆ ਬਸ ਲਗਭਗ।
ਲੰਮੀ ਕਰਦੇ ਓਏ,
ਆ। ਕਰਾਂਗੇ
ਕਰਾਂਗੇ ਕਰਦੇ
ਕਰਦੇ ਉੱਥੋਂ ਤੇ।
ਕਰਾਂਗੇ ਕਰਾਂਗੇ ਕਰਾਂਗੇ।
ਹਾਂ, ਇੱਥੋਂ ਤੱਕ ਕਰਾਂਗੇ।
ਕੰਮ ਹੋ ਗਿਆ ਕੰਪਲੀਟ, ਰੰਗ ਦਾ ਕੰਮ ਹੋ ਗਿਆ ਕੰਪਲੀਟ, ਤਿੰਨ ਕਬੂਤਰੀਆਂ ਦੇ ਰੰਗ ਲਾਤਾ।
ਉਹ ਮੈਂ ਥੱਲੇ ਕਮਰੇ 'ਚ ਲਿਆਇਆ ਅੱਜ ਉਹਨਾਂ ਨੂੰ, ਕੱਲ ਦੇ ਕਮਰੇ 'ਚ ਲਿਆਂਦੇ।
ਤੇ ਬਾਕੀ ਸ਼ਾਮ ਹੋ ਗਈ ਯਾਰ, ਨਹੀਂ ਤਿੰਨ ਸ਼ਾਮ ਹੋ ਗਈ ਤੇ ਨਹੀਂ
ਪਿੰਜਰਾ ਚੱਕ ਲਿਆ ਤੇ ਡੱਬੀ ਚੱਕ ਲਈ।
ਕੱਲ ਨੂੰ ਲਾਵਾਂਗੇ ਯਾਰ, ਕੱਲ ਨੂੰ ਤਾਂ ਪਰ ਨਹੀਂ, ਪਰਸੋਂ ਲਾਵਾਂਗੇ।
ਕੱਲ ਨੂੰ ਲਾਵਾਂਗੇ, ਬਾਕੀ ਪਰਸੋਂ ਕੱਲ ਨੂੰ ਸੱਚ ਬਾਜੀ ਹੈਗੀ।
ਹਾਂ, ਕੱਲ ਨੂੰ ਬਾਜੀ ਹੈ, ਪਰ ਅੱਠ ਨੌ ਗਿਆਰਾਂ ਨੇ ਹੁਣ ਫਾਇਦਾ ਕੋਈ ਨਹੀਂ ਹਨਾ, ਇਹ ਮੁੜਕਾ ਜਾਈ ਜਾਂਦਾ, ਤੜਕੇ ਲਾਵਾਂਗੇ ਅੱਠ ਨੌ ਦੇ ਆਸੇ ਪਾਸੇ, ਦੁਪਹਿਰੇ।
ਹਾਂ, ਦੁਪਹਿਰੇ ਜੇ ਹੋਏ ਮਨ ਖਿਆਲ।
ਹਵਾ ਵਗਦੀ ਹੁੰਦੀ ਨਾਲੇ ਉਹ।
ਹਾਂ, ਦੁਪਹਿਰੇ ਹਵਾ ਚੱਲਦੀ ਹੁੰਦੀ, ਸਹੀ ਗੱਲ ਹੈ।
ਔਰ ਤਿੰਨ ਕਬੂ ਸਹੀ ਗੱਲ, ਤਿੰਨ ਕਬੂਤਰ ਰਹਿ ਗਏ ਬਸ, ਉਹ ਕੱਲ ਨੂੰ ਲਾ ਦਾਂਗੇ ਤੇ ਬਸ ਓਕੇ ਜੀ।